ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਜੀਓ। ਧੰਨ ਵਾਹਿਗੁਰੂ ਜੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਵਣਮਾਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ ਹੋਵੈ ਸਿਫਤ ਖਸਮ ਦੀ। ਕੂੜ ਅਰਸੋਂ ਅਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਕਟੀਐ।
ਕੱਟੀ।
ਵਾਹਿਗੁਰੂ ਜੀ। ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਣ ਈਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ, ਤਾਂ ਕੀ ਨਿਰਮਲ ਰੀਤ। ਕੋਈ ਜਾਣੈ ਕਵਣ ਈਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ, ਤਾਂ ਕੀ ਨਿਰਮਲ ਰੀਤ। ਰਾਮ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਆਹਾ ਕਰਤ ਬਿਹਾਨੀ ਅਕਤ ਹੈ, ਤਾਂ ਮਹਿ ਸੰਤੋਖ ਨ ਪਾਇਆ। ਅਸਤ ਰਥ ਅਸੁ ਭਵਨ ਤੇਜ ਧਨੀ ਭੂਮਨ ਚਤੁਰੰਗਾ। ਸੰਗ ਨ ਚਾਲਿਓ ਇਨ ਮੈਂ ਕਛੁਐ, ਊਠ ਸਦਾ ਨਾਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਜੀਆਂ ਨੇ ਅਪਾਰ ਕਿਰਪਾ ਕੀਤੀ ਹੈ, ਸਾਨੂੰ ਸਾਰਿਆਂ ਨੂੰ ਇਸ ਭਾਗਾ ਸਮਾਂ ਬਖਸ਼ਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪ੍ਰਕਾਸ਼ ਗੁਰਪੁਰਬ ਮਨਾਉਣ ਦਾ ਅੱਜ ਸੱਤਵੇਂ ਰੋਜ਼ ਦੀ ਪ੍ਰਭਾਤ ਫੇਰੀ ਗੁਰੂ ਪਾਤਸ਼ਾਹ ਜੀਆਂ ਦੇ ਪਾਵਨ ਦਰਬਾਰ ਵਿੱਚ ਸੰਗਤਾਂ ਪਹੁੰਚੀਆਂ ਹਨ। ਸਭ ਤੋਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਜੀਆਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਕੋਟ ਕੋਟ ਵਧਾਈਆਂ, ਜਿਨ੍ਹਾਂ ਨੇ ਆ ਕੇ ਸਾਡੀ ਦੁਨੀਆ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਨ੍ਹਾਂ ਨੇ ਸਾਡੀ ਰੱਖਿਆ ਕੀਤੀ, ਜਿਨ੍ਹਾਂ ਨੇ ਸਾਨੂੰ ਸੁਮੱਤ ਦਿੱਤੀ, ਸੋਝੀ ਦਿੱਤੀ। ਕਿਉਂਕਿ ਸਾਡੀ ਜਿਹੜੇ ਦੁਨਿਆਵੀ ਤੌਰ ਤੇ ਜਦੋਂ ਮਾਂ ਪਿਓ ਪੁੱਤਰ ਨੂੰ ਜ਼ਮੀਨ ਜਾਇਦਾਦ ਦਿੰਦਾ, ਸੰਪਤੀ ਦਿੰਦਾ, ਉਹ ਵੀ ਉਹਨਾਂ ਦਾ ਅੰਦਰੋਂ ਸ਼ੁਕਰੀਆ ਅਦਾ ਕਰਦਾ ਵੀ ਤੁਹਾਡੀ ਸੇਵਾ ਵਿੱਚ ਮੈਂ ਹਾਜ਼ਰ ਹਾਂ, ਤੁਸੀਂ ਮੈਨੂੰ ਆਹ ਦਿੱਤਾ। ਅਧਿਆਤਮਿਕ ਤੌਰ ਤੇ ਸਾਨੂੰ ਮਨ ਦੀ ਬੁੱਧੀ ਦੇ ਜੇ ਗਿਆਨ ਦੇਣ ਵਾਲਾ ਗੁਰੂ ਹੈ, ਸੋ ਸਾਡਾ ਤਨ ਕਰਕੇ ਨਹੀਂ, ਸਾਡਾ ਮਨ ਕਰਕੇ, ਕਿਉਂਕਿ ਉਹਨੇ ਮਨ ਕਰਕੇ ਸਟਰੋਂਗ ਕੀਤਾ ਹੈ, ਕਿਉਂਕਿ ਮਨ ਕਰਕੇ ਉਹਨੇ ਪ੍ਰਕਾਸ਼ ਦਿੱਤਾ ਹੈ। ਤਨ ਕਰਕੇ ਤੇ ਲਾਈਟਾਂ ਬਹੁਤ ਲੱਗੀਆਂ ਹੋਈਆਂ ਸੀ, ਤਨ ਦੀਆਂ ਤੇ ਵਾਰ ਚਾਨਣਾ ਬਹੁਤ ਸੀ, ਉਂਝ ਧੁੰਦ, ਉਂਝ ਤੇ ਧੁੰਦ ਲਈ ਵੀ ਉਦੋਂ ਹੱਲ ਸੀ। ਇਹ ਧੁੰਦ ਸੀ ਅਗਿਆਨਤਾ ਦੀ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ, ਮਿੱਟੀ ਨਹੀਂ ਹੈ, ਮਿਟੀ ਵੀ ਮਿਟ ਗਈ, ਮਿਟੀ ਧੁੰਦ ਜਗ ਚਾਨਣ ਹੋਇਆ। ਇਹ ਚਾਨਣ ਕਿਹੜਾ ਸੀਗਾ? ਕਿਸੇ ਨੂੰ ਬਾਹਰੋਂ ਪੁੱਛਣ ਦੀ ਲੋੜ ਨਹੀਂ ਹੈ, ਭੁਲੇਖੇ 'ਚ ਨਹੀਂ ਰਹਿਣਾ, ਕੋਈ ਕਿਤਾਬ ਫੋਲਣ ਦੀ ਲੋੜ ਨਹੀਂ। ਇਹ ਚਾਨਣ ਪੁੱਛਣਾ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ, ਸਾਡੇ ਕੋਲ ਹਾਜ਼ਰ ਨਾਜ਼ਰ ਗੁਰੂ ਹਨ। ਵੀ ਕਿਹੜਾ ਚਾਨਣ ਹੋਇਆ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅੱਜ ਦਾ ਮੁੱਖ ਵਾਕ ਉਹਨਾਂ ਦਾ ਹੀ ਆਇਆ, ਉਹਨਾਂ ਦੇ ਵਚਨ ਹਨ, ਉਹਨਾਂ ਵੱਲੋਂ ਹੀ ਆਖਿਆ ਗਿਆ। ਕੀ ਕਹਿੰਦੇ ਆ ਗੁਰੂ ਜੀ? ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਮਨ ਵਿੱਚ ਲਾਈਟ ਜਗੀ, ਮਨ ਵਿੱਚ ਚਾਨਣ ਹੋਇਆ, ਤਾਂ ਉਹਨੂੰ ਪਤਾ ਲੱਗਿਆ ਵੀ ਮੇਰੇ ਜੀਵਨ ਨੂੰ ਕਿਵੇਂ ਜਿਉਣਾ ਮੈਂ। ਪਹਿਲਾਂ ਤਾਂ ਲੋਕਾਂ ਨੂੰ ਸੋਝੀ ਨਹੀਂ ਸੀ, ਗੁਰੂ ਨਾਨਕ ਤੋਂ ਪਹਿਲਾਂ ਲੋਕਾਂ ਨੂੰ ਸੋਝੀ ਨਹੀਂ ਸੀ ਵੀ ਜਿਉਣਾ ਕਿੱਦਾਂ। ਹਿਸਟਰੀ ਪੜ੍ਹੀਏ ਤਾਂ ਸਮਾਂ ਨਹੀਂ ਹੈ, ਲੋਕ ਕਿੱਦਾਂ ਕਿੱਦਾਂ ਦੇ ਸਾਧ ਸੰਗਤ ਭੁਲੇਖਿਆਂ ਵਿੱਚ ਜੀ ਰਹੇ ਸੀ। ਕਹਿੰਦੇ ਸੀ ਵੀ ਬਸ ਪਾਣੀ ਲਾਓ ਤੇ ਬਸ ਰੱਬ ਖੁਸ਼ ਹੋ ਜਾਂਦਾ, ਏਦਾਂ ਹੀ ਰੱਬ ਨੂੰ ਪ੍ਰਸੰਨ ਕਰ ਰਹੇ ਸੀ। ਪਰ ਸਾਧ ਸੰਗਤ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਕੱਢਦੇ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੱਜ ਅੰਮ੍ਰਿਤ ਵੇਲੇ ਪ੍ਰਕਾਸ਼ ਹੋਇਆ। ਤੇ ਸਾਧ ਸੰਗਤ ਇਤਿਹਾਸਕਾਰਾਂ ਨੇ ਲਿਖਿਆ ਜੋ ਸੋ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਹੋਇਆ ਹੈ। ਪਿਤਾ ਕਲਿਆਣ ਦਾਸ ਮਹਿਤਾ ਕਾਲੂ ਜੀ, ਉਹਨਾਂ ਦੇ ਪਿਤਾ ਸ਼ਿਵ ਰਾਮ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਦਾਦਾ ਜੀ ਦਾਦਾ ਜੀ ਸਨ, ਦਾਦੀ ਬਨਾਰਸੀ ਦੇਵੀ। ਇਹ ਜਿਹੜੀ ਬਨਾਰਸੀ ਦੇਵੀ ਦਾਦੀ ਸੀਗੇ, ਇਹਨਾਂ ਦੇ ਜਿਹੜੇ ਪਿਛੋਕੜ ਆ ਆਪਣੇ ਸਾਧ ਸੰਗਤ ਪੱਠੇ ਪਿੰਡ ਹੈ ਆ ਡੇਰਾ ਬਾਬਾ ਨਾਨਕ, ਇਹ ਆਪਣੇ ਪੰਜਾਬ ਵਿੱਚ ਜਿਹੜਾ ਇਹਨਾਂ ਦਾ ਪਹਿਲਾ ਪਿਛੋਕੜ ਸੀਗਾ ਵਡੇਰਿਆਂ ਦਾ। ਜਿੱਦਾਂ ਆਪਾਂ ਕਹਿੰਦੇ ਹਾਂ ਸਾਡੇ ਦਾਦੇ ਫਲਾਣੇ ਪਿੰਡ ਰਹਿੰਦੇ ਸੀ, ਹੁਣ ਅਸੀਂ ਆ ਕੇ ਇਸ ਪਿੰਡ ਵਸ ਗਏ ਹਾਂ। ਪਹਿਲਾਂ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪੜਦਾਦਾ ਜੀ ਸਨ, ਉਹ ਜੰਮਪਲ ਸਨ ਪੱਠੇ ਪਿੰਡ ਦੇ, ਉਹ ਇੱਥੋਂ ਡੇਰਾ ਬਾਬਾ ਇੱਥੋਂ ਦੇ ਰਹਿਣ ਵਾਲੇ ਸਨ। ਸਾਧ ਸੰਗਤ ਉਹ ਆਪਣੇ ਪੰਜਾਬ ਵਿੱਚ ਹੈ। ਹੁਣ ਲਹਿੰਦੇ ਪੰਜਾਬ ਨੂੰ ਹੈ ਤੇ ਉਹ ਵੀ ਪੰਜਾਬ ਸੀ, ਲਹਿੰਦਾ ਪੰਜਾਬ ਅੱਜ ਉਹਨੂੰ ਆਪਾਂ ਕੀ ਕਹਿੰਦੇ ਆ, ਰਾਏ ਭੋਏ ਦੀ ਤਲਵੰਡੀ ਪਾਕਿਸਤਾਨ, ਨਾਮ ਚੇਂਜ ਹੋ ਗਿਆ। ਤੇ ਸਾਧ ਸੰਗਤ ਉੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਨਕਾ ਪਿੰਡ ਚਹਿਲ ਸੀ। ਸੋ ਕਹਿਣ ਤੋਂ ਭਾਵ ਹੈ ਬਹੁਤ ਇਹਨਾਂ ਦੀ ਜਿਹੜੀ ਹਿਸਟਰੀ ਹੈ ਪਿਛੋਕੜ ਬੇਦੀ ਵੰਸ਼ ਦੇ ਨਾਲ ਸੰਬੰਧਿਤ ਸੀ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਇਹਨਾਂ ਭੁਲੇਖਿਆਂ ਚੋਂ ਕੱਢਿਆ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਜ ਦਾ ਪਾਵਨ ਵਾਕ ਜੈ ਸ੍ਰੀ ਰਾਗ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਹਨ, ਕੋਈ ਜਾਣੈ ਕਵਣ ਇਹਾ ਜਗਮੀਤ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਹੈ, ਕੋਈ ਵਿਰਲਾ ਹੀ ਜਾਣਦਾ ਹੈ, ਕੋਈ ਕਿਸੇ ਦੇ ਮਨ ਵਿੱਚ ਇਹ ਖਿਆਲ ਹੋਵੇ ਵੀ ਇੱਥੇ ਅਸਲੀ ਮਿੱਤਰ ਕੌਣ ਹੈ, ਸਾਡਾ ਸਹਾਈ ਹੋਣ ਵਾਲਾ ਕੌਣ ਹੈ। ਭੁਲੇਖੇ ਵਿੱਚ ਰਹਾਂਗੇ ਵੀ ਹੋ ਸਕਦਾ ਧੀਆਂ ਪੁੱਤਰ ਕੀ ਹੈ, ਕੌਣ ਰਹਿ ਸਕਦਾ ਆਪਣੇ ਨਾਲ ਅਖੀਰ ਵੇਲੇ ਤੱਕ, ਕੌਣ ਮੇਰਾ ਅਸਲ ਵਿੱਚ ਮੇਰਾ ਆਪਣਾ ਕੌਣ ਹੈ। ਆਪਣੇ ਦੀ ਗੱਲ ਕਰੀ, ਮਨ ਦੇ ਬੁੱਧੀ ਦੇ ਗੱਲ ਕਰੀ, ਤਨ ਦੇ ਤਾਂ ਰਿਸ਼ਤੇ ਬਹੁਤ ਹੈ, ਮਨ ਕਰਕੇ ਕੌਣ ਹੈ।
ਗੱਲ ਹੁਕਮਨਾਮਾ ਸਾਹਿਬ ਵਿੱਚ ਮਨ ਦੀ ਆਈ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੀ ਨਿਰਮਲ ਰੀਤ। ਜਿਹੜਾ ਮਨ ਦੀ ਬੁੱਧੀ ਤੇ ਉਹਨੂੰ ਬੁੱਝ ਗਿਆ, ਪਤਾ ਲੱਗ ਗਿਆ, ਉਹਨੂੰ ਪਰਮਾਤਮਾ ਦੀ ਦਿਆਲਤਾ ਉਹਦੇ ਉੱਪਰ ਮਿਹਰ ਮਿਹਰ ਹੋਈ ਹੈ। ਉਹਦੀ ਜਿਹੜੀ ਜੀਵਨ ਦੀ ਸਾਧ ਸੰਗਤ ਉਹਦਾ ਪੈਂਡਾ ਹੈ, ਉਹਦਾ ਵੱਖਰਾ ਹੋ ਜਾਂਦਾ। ਵੱਖਰਾ ਕਿੱਦਾਂ ਹੁੰਦਾ ਵੀ ਉਹ ਬੁਰੇ ਕੰਮਾਂ ਤੋਂ ਦੂਰ ਹੋ ਜਾਂਦਾ, ਉਹ ਭੈੜੇ ਕੰਮਾਂ ਤੋਂ ਦੂਰ ਹੋ ਜਾਂਦਾ। ਉਹਦੀ ਜਿਹੜੀ ਜੀਵਨ ਦੀ ਰੌ ਰੀਤ ਹੈ, ਉਹਦਾ ਜਿਹੜਾ ਚੱਲਣਾ, ਉਹਦਾ ਉੱਠਣਾ, ਉਹਦਾ ਬੈਠਣਾ ਜਿਹੜਾ, ਉਹਦਾ ਦੇਖਣਾ ਜਿਹੜਾ, ਉਹਦਾ ਸਾਧ ਸੰਗਤ ਪੂਰਾ ਜਿਹੜਾ ਨਕਸ਼ਾ ਸਰੀਰ ਦੀ ਕਾਇਆ ਬਦਲ ਜਾਂਦੀ ਹੈ, ਮਨ ਦੀ ਕਾਇਆ, ਇਹ ਸਾਰਾ ਉਹਦਾ ਰੂਪ ਜਿਹੜਾ ਹੈ ਉਹ ਬਦਲ ਜਾਂਦਾ ਹੈ। ਰਹਾਉ ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਸਾਰੇ ਮਾਂ ਪਿਓ ਘਰਾਂ ਵਿੱਚ ਸਭ ਦੇ ਵਸਦੇ ਆ। ਇਹ ਸਾਰੇ ਪੁੱਤਰ, ਧੀਆਂ, ਇਸਤਰੀ, ਮਿੱਤਰ ਪਿਆਰੇ, ਭਾਈ, ਭੈਣਾਂ, ਸਾਰਿਆਂ ਦੀ ਗੱਲ ਗੁਰੂ ਸਾਹਿਬ ਜੀ ਨੇ ਕੀਤੀ ਹੈ ਸੰਖੇਪ ਰੂਪ ਦੇ ਵਿੱਚ, ਕਿਉਂਕਿ ਸਮਾਂ ਮੌਸਮ ਵੀ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਮਹਾਰਾਜ ਨੇ ਜਿੱਦਾਂ ਬਖਸ਼ਿਆ ਉਹਦੀ ਰਜ਼ਾ ਹੈ। ਇਹ ਸਾਰਾ ਜੋ ਰਿਸ਼ਤੇ ਹਨ ਆਪਣੇ, ਇਹ ਆਪਾਂ ਥੋੜਾ ਬਣਾਏ ਨੇ। ਮੇਰੀ ਭੈਣ ਏਦਾਂ ਦੀ ਹੋਣੀ ਚਾਹੀਦੀ ਹੈ, ਮੇਰਾ ਪਿਓ ਏਦਾਂ ਦਾ ਹੋਣਾ ਚਾਹੀਦਾ ਹੈ, ਮੇਰੀ ਮਾਂ ਏਦਾਂ ਦੀ ਹੋਣੀ ਚਾਹੀਦੀ ਹੈ। ਇਹ ਕਿਹਨੇ ਬਣਾਏ ਰਿਸ਼ਤੇ? ਰੱਬ ਨੇ ਬਣਾਏ। ਮਾਂ ਚੁਆਇਸ ਥੋੜੀ ਹੁੰਦੀ ਬੰਦੇ ਦੀ। ਇਹ ਗੁਰੂ ਜੀ ਕਹਿੰਦੇ ਹੈ ਵੀ ਕੋਈ ਬੰਦਾ ਕਹੇ, ਦੁਨੀਆ 'ਚ ਆਪਾਂ ਨੂੰ ਕਹੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਝੂਠਾ ਕਰੇ ਸਾਬਤ ਇਸ ਗੱਲ ਤੋਂ ਵੀ ਲੈ ਮੈਂ ਆਪਣੀ ਮਾਂ ਚੁਆਇਸ ਦੀ ਲਈ ਸੀ ਵੀ ਮੇਰੀ ਮਾਂ ਦਾ ਰੂਪ ਏਦਾਂ ਦਾ ਹੋਣਾ, ਮੇਰੀ ਮਾਂ ਨੂੰ ਇੰਨਾ ਗਿਆਨ ਹੋਣਾ ਚਾਹੀਦਾ, ਮੇਰੇ ਪਿਓ ਦੀ ਪ੍ਰਾਪਰਟੀ ਇੰਨੀ ਹੋਣੀ ਚਾਹੀਦੀ ਹੈ, ਮੈਂ ਚੰਗੇ ਘਰਾਣੇ ਵਿੱਚ, ਮੈਨੂੰ ਦੁਨੀਆ ਦਾ ਜਿਹੜਾ ਸਰਵੋਤਮ ਬੰਦਾ ਹੋਵੇ ਮੈਂ ਉਹਦੇ ਘਰ ਜਨਮ ਲਵਾਂ। ਬਾਬਾ ਨਾਨਕ, ਗੁਰੂ ਨਾਨਕ ਦੀ ਬਾਣੀ ਕਹਿੰਦੀ ਹੈ ਇਹ ਗੱਲਾਂ ਛੱਡ ਪਰੇ, ਇਹ ਤੇਰੇ ਹੱਥ ਨਹੀਂ ਹੈ। ਆਪਾਂ ਪੜ੍ਹਦੇ ਹਾਂ ਨਾ, ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਲੇਖੇ ਆਵੈ ਭਾਰ। ਕਹਿੰਦੇ ਤੇਰੇ ਕਰਮਾਂ ਨੂੰ ਇੱਥੇ ਤੂੰ ਆਪਣੇ ਆਪ ਨੂੰ, ਤੈਨੂੰ ਛੂਟ ਦਿੱਤੀ ਕਰਮ ਬਦਲਣ ਲਈ, ਇੱਥੇ ਬਦਲ ਸਕਦਾ ਤੂੰ। ਜਿਹੜਾ ਆਪਾਂ ਬਦਲ ਰਹੇ ਹਾਂ, ਹੁਣ ਆਪਣਾ ਜਨਮ ਸਫਲ ਕਰ ਰਹੇ ਹਾਂ, ਹੁਣ ਬਦਲ ਸਕਦੇ ਹਾਂ, ਪਰ ਬਦਲ ਜੇ ਜਿੱਥੇ ਬਦਲਣ ਲਈ ਕਹਿੰਦੇ ਕਿਹਾ ਉੱਥੇ ਤੂੰ ਬਦਲਦਾ ਨਹੀਂ ਹੈ ਕਰਮਾਂ ਨੂੰ। ਉਂਝ ਹੀ ਜ਼ੋਰ ਪਾ ਰਿਹਾ, ਉਂਝ ਹੀ ਕਹਿ ਰਿਹਾ ਮੈਂ ਇਦਾਂ ਦਾ ਹੋਵਾਂ, ਮੇਰੀ ਮਾਂ ਪਿਓ ਏਦਾਂ, ਇਹ ਤੇ ਤੇਰੇ ਹੱਥ ਹੀ ਨਹੀਂ ਹੈ। ਇਹ ਤੇ ਪੂਰਬ ਜਨਮ ਕੇ ਮਿਲੇ ਸੰਜੋਗੀ, ਇਹ ਤੇ ਤੈਨੂੰ ਸੰਜੋਗ ਰੱਬ ਨੇ ਪੜਿਆ ਨਾ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਜੀ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀ, ਹਰ ਨਾਮੋ ਮੰਤਰ ਦੜਾਏਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ। ਆ ਇਹ ਗੱਲ ਜਿਹਨੇ ਪੜ੍ਹ ਲਈ, ਜਿਹਨੇ ਭਰੋਸਾ ਬਾਬਾ ਜੀ ਤੇ ਰੱਖਿਆ, ਸ਼ਰਧਾ ਦੀ ਗੱਲ ਹੈ। ਬੀਜ ਜਿੰਨਾ ਮਰਜ਼ੀ ਮਹਿੰਗਾ ਹੋਵੇ, ਬੀਜ ਜਿੰਨਾ ਮਰਜ਼ੀ ਮਹਿੰਗਾ ਹੋਵੇ, ਭਾਈ ਗੁਰਦਾਸ ਜੀ ਕਹਿੰਦੇ ਆ, ਕਹਿੰਦੇ ਖੇਤ ਵਧੀਆ ਨਹੀਂ ਨਾ, ਬੀਜ ਨੇ ਕੱਖ ਨਹੀਂ ਬਚਣਾ।
ਬੀਜ ਨੇ ਕੁਝ ਨਹੀਂ ਕਰਨਾ। ਹੁਣ ਕਿਸਾਨ ਵੀਰ ਲੱਗੇ ਹੋਏ ਨਾ, ਰੌਣੀ ਕਰਨਾ ਕਰਦੇ ਆ ਨਾ ਖੇਤਾਂ ਵਿੱਚ, ਜੇ ਕਹਿਣ ਇੱਕ ਵਾਰ ਗੇੜਾ ਦੇ ਟਰੈਕਟਰ ਨਾਲ ਕੋਈ ਗੱਲ ਨਹੀਂ। ਆ ਮੈਂ ਦੇਖ ਰਿਹਾ ਸੀ ਵੀਰ, ਤਿੰਨ ਤਿੰਨ ਚਾਰ ਚਾਰ ਗੇੜੇ ਲਾ ਰਹੇ ਆ ਟਰੈਕਟਰ ਖੇਤ ਵਿੱਚ, ਦੋ ਦੋ ਤਿੰਨ ਤਿੰਨ ਦਿਨ ਤੋਂ ਦੇਖਦੇ ਇੱਕ ਇੱਕ ਖੇਤ ਦੇ ਵਿੱਚ ਲੱਗੇ ਹੋਏ ਟਰੈਕਟਰਾਂ ਨਾਲ ਵਾਹਣ। ਜੇ ਇਹ ਕਹਿਣ ਵੀ ਚਲੋ ਕੋਈ ਨਹੀਂ ਗੇੜਾ ਦੇ ਕੇ ਕਰਦੇ ਬੰਦੇ, ਕੋਈ ਨਹੀਂ ਹੋ ਗਿਆ ਲਾ ਦੇ ਕਣਕ ਲਾ ਦੇ, ਕੋਈ ਨਹੀਂ ਲੱਗ ਜਾਣੀ, ਭਲਿਓ ਨਹੀਂ। ਗੁਰੂ ਸਾਹਿਬ ਨੇ ਵੀ ਸਾਨੂੰ ਇੰਜ ਕਿਹਾ, ਕਹਿੰਦੇ ਖੇਤ ਤੋਂ ਸਿੱਖ ਲੈ ਆਪਣੇ ਜੀਵਨ ਦੀ ਡੋਰ, ਤੇਰਾ ਸਰੀਰ ਰੂਪੀ ਖੇਤ ਇਹਨੂੰ ਸੋਹਣਾ ਬਣਾ ਲੈ, ਇਹਦੇ ਵਿੱਚ ਗੁਰੂ ਦੇ ਨਾਮ ਦਾ ਬੀਜ ਕੰਮ ਕਰੂਗਾ। ਤੂੰ ਇਹ ਉਹ ਬੀਜ ਦੇ ਉੱਤੇ ਕੋਈ ਉਹ ਕਿੰਤੂ ਪਰੰਤੂ ਨਹੀਂ ਕਰਨੀ, ਬੀਜ ਤਾਂ ਵਧੀਆ ਹੈ, ਸ਼ਰਧਾ ਰੂਪੀ ਖੇਤ ਬਣਾਉਣਾ ਪੈਣਾ। ਸਾਡੀ ਸ਼ਰਧਾ ਬਣ ਗਈ, ਸਾਡਾ ਸਾਰਾ ਗੁਰੂ ਨਾਨਕ ਨੇ ਆਪੇ ਪਾਰ ਲੰਘਾ ਦੇਣਾ। ਮੇਰੇ ਕੋਲ ਨਹੀਂ ਕਿਤੇ ਕਹੋ ਵੀ ਇਹ ਆਪਣੇ ਕੋਲੋਂ ਹੀ ਕਹਿ ਰਿਹਾ, ਸਾਰੀ ਗੱਲ ਕਿਸੇ ਨੂੰ ਲੱਗੇ ਬਾਅਦ ਵਿੱਚ ਪੁੱਛ ਵੀ ਲਿਓ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਮਨ ਹਾਲੀ ਕਿਰਸਾਣੀ ਕਰਨੀ। ਕਿਸਾਨ ਵੀਰਾਂ ਨੂੰ ਪਤਾ ਵੀ ਕਿੱਦਾਂ ਕਿੱਦਾਂ, ਮੈਨੂੰ ਅਜੇ ਘੱਟ ਨੌਲੇਜ ਹੈ, ਜਿਹੜੇ ਕਰਦੇ ਆ ਉਹਨਾਂ ਨੂੰ ਪਤਾ, ਪਰ ਮੈਨੂੰ ਇਹ ਨੌਲੇਜ ਕਿਸੇ ਕਿਸਾਨ ਨੇ ਨਹੀਂ ਦਿੱਤੀ, ਮਾਫ ਕਰਨਾ। ਵੀ ਬੈਠ-, ਬੈਠੇ ਆ ਉੱਧਰੋਂ ਵੀ ਬੈਠੇ ਆ, ਕਿਸੇ ਨੇ ਕਿਸਾਨ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਏਦਾਂ ਰੌਣੀ ਕਰਨੀ ਹੈ, ਸੁਹਾਗਾ ਇਹਨੂੰ ਸੁਹਾਗਾ ਆ, ਇਹਨੂੰ ਸੁਹਾਗਾ ਏਦਾਂ ਲਾਈਦਾ। ਨਾ ਜੀ, ਇਹ ਤੇ ਗੁਰੂ ਨਾਨਕ ਨੇ ਦੱਸਿਆ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਨ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਆਏ ਜੇ ਸਾਡੀ ਸ਼ਰਧਾ ਰੂਪੀ ਖੇਤ ਏਦਾਂ ਦਾ ਤਿਆਰ ਹੋ ਗਿਆ, ਫਿਰ ਕਹਿਣਾ ਵਾਹ ਜੀ ਵਾਹ, ਟਰਾਲੀਆਂ ਭਰ ਗਈਆਂ ਬਈ। ਏਦਾਂ ਹੀ ਫਿਰ ਕਹਿਣਾ, ਇੱਧਰ ਮਨ ਦੀ ਗੱਲ ਹੋਈ ਅੱਜ ਦੇ ਹੁਕਮਨਾਮੇ 'ਚ। ਫਿਰ ਮਹਾਰਾਜ ਨੇ ਕਹਿਣਾ, ਏਦਾਂ ਕਹਿਣਾ ਮਨ ਗਦ ਗਦ ਹੋ ਗਿਆ ਬਈ, ਮਨ ਖੁਸ਼ ਹੋ ਗਿਆ ਜੀ। ਮਨ ਦੀ ਖੁਸ਼ੀ ਕਰੋੜਾਂ ਲੱਖਾਂ ਨਾਲ ਨਹੀਂ ਮਿਲਦੀ। ਮਨ ਵਿੱਚ ਕੱਢਣਾ ਵਹਿਮ ਆਪਾਂ। ਆ ਗੁਰੂ ਦੀ ਹਜ਼ੂਰੀ 'ਚ ਬੈਠਾ ਮੈਂ, ਕਰੋੜਾਂ ਵਾਲਿਆਂ ਦੇ ਮੈਂ ਭੋਗ ਤੇ ਗਿਆ, ਮਾਫ ਕਰਨਾ, ਬਹੁਤ ਰੋਂਦੇ ਵਰਲਾਂਦੇ, ਇੰਨੀਆਂ ਵੱਡੀਆਂ ਗੱਡੀਆਂ, ਐਡੀਆਂ ਵੱਡੀਆਂ ਕੋਠੀਆਂ, ਇਹ ਕੀ ਹੋਇਆ? ਕਿਉਂਕਿ ਮਨ ਨਹੀਂ ਨਾ। ਤਾਂ ਹੀ ਬਾਣੀ ਕੀ ਕਹਿੰਦੀ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਉ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ, ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਇਹ ਜਿਹੜੀਆਂ ਮੁਕਤੀਆਂ ਦੀਆਂ ਆਪਾਂ ਗੱਲਾਂ ਕਰਦੇ ਹਾਂ, ਮਾਫ ਕਰਨਾ, ਸੋਨਾ, ਹੀਰੇ, ਜਵਾਹਰ, ਇਹ ਮਨ ਨੂੰ ਖੁਸ਼ ਕਰਨ ਵਾਲੀ ਮਾਇਆ ਹੈ। ਲੱਗਦਾ ਸਾਨੂੰ ਅਸੀਂ ਇਹਨੂੰ ਲੈ ਕੇ, ਸੋਨਾ ਲੈ ਕੇ, ਆਹ ਕਰਕੇ ਸਾਰਾ ਕੁਝ ਪ੍ਰਾਪਤ ਕਰ ਲਿਆ ਨਾ। ਕਨਕ ਲਾਲ ਹੀਰਾ, ਹੀਰੇ ਜਿਹਦੇ ਕੋਲ ਡਾਇਮੰਡ, ਜਿਹਦੇ ਕੋਲ ਮਹਿੰਗੀਆਂ ਇਹ ਹੋਵੇ। ਹਾ ਹਾ ਕਰਤ ਬਿਹਾਨੀ ਅਬਦੈ ਤਾਂ ਮੈਂ ਸੰਤੋਖ ਨ ਪਾਇਆ। ਆਏ ਬਿਨ ਤੁਧ ਹੋਰ ਜੇ ਮੰਗਣਾ।
ਇਹ ਹੈ ਦੇਉ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਹਾ ਹਾ ਕਰਤ ਬਿਹਾਨੀ ਅਬਦੈ ਤਾਂ ਮੈਂ ਸੰਤੋਖ ਨ ਪਾਇਆ। ਕਹਿੰਦੇ ਕਿਸੇ ਬੰਦੇ ਨੂੰ ਰੱਜ ਨਹੀਂ ਆਉਣਾ। ਰੱਜੀ ਦੌਲਤਾ ਦਾਈ ਰੱਜੀ। ਦੁਨੀਆ ਦੀ ਸਭ ਤੋਂ ਪਹਿਲਾਂ ਰੱਜਣ ਵਾਲੀ ਔਰਤ ਕੌਣ ਹੈ? ਦੌਲਤਾਂ ਦਾਈ। ਦੁਨੀਆ ਦੇ ਵਿੱਚ ਸਭ ਤੋਂ ਪਹਿਲਾ ਸਿੱਖ ਕੌਣ ਹੈ? ਬੀਬੀ ਬੇਬੇ ਨਾਨਕੀ। ਦੁਨੀਆ ਵਿੱਚ ਸਭ ਤੋਂ ਪਹਿਲਾਂ ਰੱਜਣ ਵਾਲੀ ਔਰਤ ਪਤਾ ਕੌਣ ਹੈ? ਦੌਲਤਾਂ ਦਾਈ। ਕਹਿੰਦੀ ਇੰਨੇ ਬੱਚਿਆਂ ਨੂੰ ਜਨਮ ਦਿੱਤਾ, ਇੰਨੇ ਬੱਚੇ ਹੱਥਾਂ ਦੇ ਵਿੱਚ ਚੁੱਕ ਕੇ, ਪਰ ਮੈਂ ਪਹਿਲਾ ਦੇਖਿਆ ਜਿਹੜਾ ਦੇਖ ਕੇ ਰੋਣਾ ਸੀ। ਜਿੰਨੇ ਮੇਰੇ ਕੋਲ ਬੱਚੇ ਆਏ ਸਾਰੇ ਰੋਏ। ਇਹ ਇੰਨੀ ਵੱਡੀ ਮੁਸਕਰਾਹਟ, ਇੰਨੀ ਖੂਬਸੂਰਤ ਅੱਖਾਂ, ਜਦੋਂ ਉਹਨਾਂ ਅੱਖਾਂ ਨੇ ਮੈਨੂੰ ਦੇਖਿਆ ਤੇ ਮੈਂ ਉਹਨਾਂ ਨੂੰ ਦੇਖਿਆ, ਮੈਂ ਉਹਨਾਂ ਦੇ ਚਿਹਰੇ ਨੂੰ ਨਿਹਾਰਿਆ, ਮੈਂ ਹੈਰਾਨ ਹੋਈ, ਹੱਸ ਰਹੇ ਐ, ਹੱਸ ਰਹੇ ਐ ਵੀ ਸਾਰੇ ਤੇ ਦੁਨੀਆ ਦੇ ਬੱਚੇ ਰੋਂਦੇ ਐ। ਮੇਰਾ ਸ਼ੁਰੂ ਤੋਂ ਤਜਰਬਾ ਰਿਹਾ ਵੀ ਬੱਚਾ ਰੋਂਦਾ, ਡਾਕਟਰ ਵੀ ਅੱਜ ਕਹਿੰਦੇ ਜਿਹੜਾ ਬੱਚਾ ਜਨਮ ਵੇਲੇ ਰੋਂਦਾ ਨਹੀਂ ਉਹ ਸਹੀ ਨਹੀਂ ਹੈ, ਰੋਣਾ ਜ਼ਰੂਰੀ ਹੈ ਬੱਚੇ ਦਾ। ਪਰ ਇੱਕ ਦੁਨੀਆ ਤੇ ਗੁਰੂ ਨਾਨਕ ਪਾਤਸ਼ਾਹ ਹੋਏ ਜਿਹੜੇ ਰੋਏ ਨਹੀਂ, ਹੱਸੇ। ਜਦੋਂ ਆਏ ਹੱਸੇ, ਉਹਨਾਂ ਦਾ ਹਾਸਾ ਦੌਲਤਾ ਦਾਈ ਦੇ ਅੰਦਰ ਬਹਿ ਗਿਆ। ਫਿਰ ਦੌਲਤਾ ਦਾਈ ਨੂੰ ਏਦਾਂ ਲੱਗਾ ਜਿਵੇਂ ਕੋਈ ਬਾਣੀ ਸੁਣਾ ਰਿਹਾ। ਸਭ ਤੋਂ ਪਹਿਲਾਂ ਸ਼ਬਦ ਕਿਹਨੂੰ ਸੁਣਿਆ? ਚੇਤੇ ਰੱਖਿਓ, ਕਿਸੇ ਹੋਰ ਨੂੰ ਨਹੀਂ ਸੁਣਿਆ। ਦੁਨੀਆ ਦਾ ਸਭ ਤੋਂ ਪਹਿਲਾ ਸ਼ਬਦ ਗੁਰੂ ਨਾਨਕ ਨੇ ਬਿਨਾਂ ਆਵਾਜ਼ ਤੋਂ ਦਿੱਤਾ ਹੈ, ਉਹ ਦਿੱਤਾ ਦੌਲਤਾ ਦਾਈ ਨੂੰ। ਅੱਜ ਵੀ ਸਾਡੀ ਆਵਾਜ਼ ਇਹ ਨਹੀਂ ਕਿ ਸੁੱਖਾ ਬੱਪਾ ਬੋਲਦਾ, ਭਾਈ ਜਗਨਾਲ ਸਿੰਘ ਜੀ ਬੋਲਦੇ ਆ, ਅਸੀਂ ਕੋਈ ਨਹੀਂ ਬੋਲ ਸਕਦਾ। ਤਾਤ ਕੀ ਹੈ? ਇਹ ਗੁਰੂ ਨਾਨਕ ਦੇ ਬੋਲ ਹਨ। ਹਰ ਬੰਦੇ ਤੁਹਾਡੇ ਅੰਦਰ ਵੀ ਉਹ ਬੋਲਦਾ, ਜਿਸ ਦਿਨ ਉਹ ਨਾ ਹੋਵੇ ਬੰਦੇ ਚੁੱਪ ਕਰ ਜਾਂਦੇ। ਮੂੰਹ, ਜ਼ਬਾਨ, ਜੀਭਾ ਸਭ ਕੁਝ ਹੁੰਦੀ ਹੈ, ਅੰਦਰ ਬੈਠਾ ਉਹ ਘਟ ਘਟ ਮੈਂ ਹਰ ਜੂ ਵਸੈ। ਮਨ ਤੂੰ ਜੋਤ ਸਰੂਪ ਹੈ ਆਪਣਾ, ਮੂਲ ਪਛਾਣ ਉਧਰ ਵੱਲ ਹੈ। ਹਸਤ ਰਥ ਅਸੁ ਭਵਨ ਤੇਜ ਧਨੀ ਭੂਮਨ ਚਤੁਰੰਗਾ। ਜਿੱਡਾ ਮਰਜੀ ਆਪਣੇ ਕੋਲ ਵਧੀਆ ਹਾਥੀ, ਘੋੜੇ, ਪਵਨ, ਹਵਾ ਵਰਗੇ ਤੇਜ, ਇਹ ਸਾਰੇ ਸਾਰਾ ਕੁਝ ਹੋਵੇ। ਮੈਂ ਸੰਖੇਪ ਵਿੱਚ, ਕਿਉਂਕਿ ਸਮਾਂ ਨਹੀਂ ਹੈ, ਮਾਫ ਕਰਨਾ। ਤੋ ਸਾਧ ਸੰਗਤ, ਸਾਰਾ ਕੁਝ ਦੁਨੀਆ ਦੀ ਦੌਲਤ ਸ਼ੋਹਰਤ ਹੋਵੇ, ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਜੀ ਪਤਾ ਕੀ ਕਹਿੰਦੇ? ਸੰਗ ਨ ਚਾਲਿਓ ਇਨ ਮੈਂ ਕਛੂਐ। ਕੋਈ ਬੰਦਾ ਕਹੇ ਮੈਂ ਇੰਨੀ ਪ੍ਰਾਪਰਟੀ ਰੱਖੀ ਸੀਗੀ, ਸਾਡਾ ਬਾਪੂ ਅੱਧਾ ਕਰੋੜ ਰੁਪਇਆ ਉਹਨੂੰ ਫਿਰ ਨਾਲ ਭੇਜਿਆ ਉੱਥੇ ਵੀ ਉੱਪਰ ਲੈ ਜਾ ਨਾਲ। ਬਾਣੀ ਕਹਿੰਦੀ ਕਹਿੰਦੀ ਕਿਸੇ ਨੇ ਦੱਸੋ ਵੀ ਲੈ ਕੇ ਗਿਆ ਕੋਈ ਨਾਲ? ਕੋਈ ਨਹੀਂ ਲੈ ਕੇ ਗਿਆ। ਅੱਛਾ ਜੀ, ਨਾਲ ਕੀ ਗਿਆ? ਕੁਛ ਨਾਲ ਗਿਆ। ਕਹਿੰਦੇ ਲੈ ਲੈ ਕੇ ਕੀ ਆਇਆ? ਨੰਗਾ ਆਇਆ ਸੀ, ਕੱਪੜੇ ਵੀ ਹੱਥੀਂ ਜਲ ਗਏ, ਨਾਲ ਹੀ ਜਲ ਗਏ ਉਹਦੇ ਸਰੀਰ ਦੇ। ਊਠ ਸਦਾਇਓ ਨੰਗਾ। ਹੁਣ ਕਹੋ ਬਾਬੇ ਨਾਨਕ, ਗੁਰੂ ਨਾਨਕ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਮਹਾਰਾਜ ਦੀ ਬਾਣੀ ਕਹਿੰਦੀ, ਨਾਂਗੇ ਆਵਣਾ ਨਾਂਗੇ ਜਾਣਾ, ਕੋਇ ਨ ਲਈਐ ਰਾਜਾ ਰਾਣਾ। ਆਏ ਹਰ ਕੇ ਸੰਤ ਪ੍ਰੀਤਮ ਪ੍ਰਭ ਕੇ ਤਾ ਕੈ ਹਰ ਹਰ ਗਾਈਐ। ਕਹਿੰਦੇ ਅਜੇ ਵੀ ਸਿੱਖ ਲੋ, ਅਜੇ ਵੀ ਸਮਝ ਲਈਏ ਕਿ ਰੱਬ ਦੇ ਗੁਣ ਗਾਉਣ ਨਾਲ ਹੀ ਕੁਝ ਨਾ ਕੁਝ ਫਾਇਦਾ ਹੋਣਾ। ਜ਼ਿੰਦਗੀ ਦਾ ਸਹਾਰਾ ਰੱਬ ਦਾ ਨਾਮ ਹੈ। ਜੇ ਨਹੀਂ ਮੰਨਣਾ ਤੇ ਉਹ ਭਲਾ, ਉਹਦਾ ਭਲਾ ਉਹਨੂੰ ਆਪਣੇ ਆਪ ਜ਼ਿੰਦਗੀ ਨੂੰ ਪਤਾ ਹੈ। ਹੁਣ ਜਿਹਨੇ ਮਿਹਨਤ ਨਹੀਂ ਕਰਨੀ, ਘਰ ਵਿੱਚ ਫਿਰ ਜਿੱਦਾਂ ਦੇ ਰੁੱਖੀ ਮਿੱਸੀ ਖਾਓ ਭਾਈ, ਫਿਰ ਆਪਾਂ ਛੱਤੀ ਪ੍ਰਕਾਰ ਦਾ ਭੋਜਨ ਥੋੜ੍ਹਾ ਦੇਖਣਾ। ਇਹ ਤੇ ਕਰਮ ਨੇ ਤੇਰੇ, ਚੰਗੀ ਮਿਹਨਤ ਕਰੇਗਾ ਘਰ ਦੇ ਬੱਚੇ ਰੱਜ ਰੱਜ ਕੇ ਖਾਣਗੇ। ਏਦਾਂ ਹੀ ਗੁਰੂ ਜੀ ਕਹਿੰਦੇ ਮਨ ਕਰਕੇ ਵੀ ਕੋਈ ਮਿਹਨਤ ਕਰ ਲਾ, ਕੋਈ ਥੋੜ੍ਹਾ ਬਹੁਤਾ ਉੱਠ ਕੇ ਜਾਗ ਲੈ, ਰੱਬ ਦਾ ਨਾਮ ਲੈ ਲੈ, ਗੁਰੂ ਘਰ ਜਾ, ਥੋੜ੍ਹਾ ਬਹੁਤਾ ਰੱਬ ਦਾ ਨਾਮ ਸਿਮਰ ਲੈ, ਥੋੜ੍ਹਾ ਥੋੜ੍ਹਾ ਬਹੁਤਾ ਆਪਣੇ ਜ਼ਿੰਦਗੀ ਲਈ ਮਨ ਲਈ ਵੀ ਕੁਝ ਕਰ ਲਾ। ਇਹਦੇ ਲਈ ਕੀ ਹੋਊਗਾ? ਆਖਰੀ ਪੰਕਤੀ ਹੈ ਜੀ। ਜਦੋਂ ਆਪਾਂ ਰੱਬ ਦਾ ਨਾਮ ਲਵਾਂਗੇ, ਜਦੋਂ ਆਪਾਂ ਪਰਮਾਤਮਾ ਦੇ ਨਾਮ ਨਾਲ ਜੁੜਾਂਗੇ, ਕੀ ਮਿਲੂ? ਨਾਨਕ ਈਆਂ ਸੁਖ, ਇੱਥੇ ਸੁਖੇ ਸੁਖ, ਸੁਖੇ ਸੁਖ। ਆਗੈ ਮੁਖ ਉਜਲ, ਆਏ ਉਜਲਾ ਹੋਣਾ, ਪਵਿੱਤਰ ਹੋਣਾ, ਸੋਹਣਾ ਹੋਣਾ, ਜ਼ਿੰਦਗੀ ਨੂੰ ਸਵਾਰ ਕੇ ਚੱਲਣਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਆਏ ਨਾਨਕ ਈਆਂ ਸੁਖ, ਆਗੈ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਅੱਛਾ ਜੀ, ਰੱਬ ਦਾ ਨਾਮ ਲਿਆ ਆਪਾਂ, ਹੁਣ ਜਰੀਆ ਕੀ ਬਣਿਆ? ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ। ਜਰੀਆ ਕੀ ਬਣਿਆ? ਪ੍ਰਭਾਤ ਫੇਰੀ। ਕਿੰਨੀ ਸੰਗਤ ਜੁੜੀ। ਇਹਨੂੰ ਇੱਕ ਵਹਿਮ ਭਰਮ ਵਿੱਚ ਨਹੀਂ, ਕਈ ਵਾਰ ਸਾਡੇ ਮਨਾਂ 'ਚ ਹੁੰਦਾ ਨਾ, ਅਸੀਂ ਜੁੜੇ ਨਹੀਂ ਰੱਬ ਨਾਲ। ਬਾਬਾ ਫਰੀਦ ਜੀ ਨੂੰ ਪੁੱਛ ਲਓ, ਬਾਬਾ ਫਰੀਦ ਜੀ ਕਹਿੰਦਾ ਮੇਰੀ ਮਾਂ ਧੰਨ ਹੈ, ਗੁੜ ਧੰਨ ਸੀ ਉਹ। ਜਦੋਂ ਮਾਂ ਨੇ ਦਿੱਤਾ, ਉਸ ਗੁੜ ਨੇ ਅੱਜ ਮੈਨੂੰ ਰੱਬ ਦੇ ਨਾਮ ਦੇ ਗੁੜ ਦੇ ਨਾਲ ਜੋੜ ਦਿੱਤਾ। ਉਹਨਾਂ ਨੇ ਕਿਹਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ। ਉਹ ਵੇਲਾ ਸੀ ਜਦੋਂ ਮਾਂ ਨੇ ਗੁੜ ਰੱਖਿਆ, ਕਹਿੰਦੀ ਅੱਲਾ ਨੇ ਦਿੱਤਾ, ਮੈਂ ਗੁੜ ਖਾਧਾ। ਮੈਂ ਕਿਹਾ ਮਾਂ ਸਵਾਦ ਬੜਾ। ਕਹਿੰਦਾ ਅੱਜ ਰੱਬ ਨਾਲ ਜੁੜ ਗਿਆ, ਚਾਲੀ ਸਾਲ ਹੋ ਗਏ। ਚਾਲੀ ਸਾਲ ਪਹਿਲਾਂ ਗੁੜ ਖਾਧਾ ਸੀ, ਮਾਂ ਦਾ ਦਿੱਤਾ, ਅੱਜ ਜਿਹੜਾ ਰੱਬ ਦੇ ਨਾਮ ਨਾਲ ਜੁੜਿਆ ਇੰਨਾ ਮਿੱਠਾ। ਕਹਿੰਦੇ ਹਨ ਅੰਮ੍ਰਿਤ ਬਾਣੀ ਹਰ ਹਰ ਤੇਰੀ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ।
ਰੰਗ ਰੰਗੀ ਕਰਤਾਰੀ ਰੇ। ਵਾਹ ਜੀ ਵਾਹ, ਰੱਬ ਜੀ ਤੁਹਾਡੀ ਬਾਣੀ ਕਿੰਨੀ ਮਿੱਠੀ। ਇਹਨੂੰ ਕਿਹਾ ਮਾਖਿਓ ਮਾਂਝਾ ਦੁੱਧ ਸਭੇ ਵਸਤੂ ਮਿੱਠੀਆਂ, ਗੁੜ ਸ਼ੱਕਰ ਦੁੱਧ ਮਿੱਠਾ ਹੁੰਦਾ ਹੈ। ਬਾਬਾ ਫਰੀਦ ਜੀ ਕਹਿੰਦੇ ਮੇਰੀ ਮਾਏ ਰੱਬ ਨਾ ਪੁੱਜਣ ਤੁਧ, ਇਹ ਵੀ ਮਿੱਠੀਆਂ ਫਿੱਕੇ ਪੈ ਗਏ। ਇਹ ਵੀ ਫਿੱਕੇ ਕਿਉਂ ਪੈ ਗਏ? ਰੱਬ ਦਾ ਨਾਮ ਬੜਾ ਮਿੱਠਾ ਹੈ। ਇਹ ਜਿਹਨੇ ਚੱਖਿਆ, ਇਹਨੂੰ ਕਹਿੰਦੇ ਸੰਗ ਸੰਤਨ ਕੈ ਪਾਈਐ, ਵੀ ਮੈਨੂੰ ਸੰਗ ਸੋਹਣਾ ਹੋਇਆ। ਆ ਬੱਚੇ ਜੁੜੇ ਹੋਏ ਸੀ, ਕਿੰਨਾ ਸੋਹਣਾ ਲੱਗਿਆ। ਆ ਗੁਰਜੋਤ ਸਿੰਘ ਢੋਲਕੀ ਵਜਾ ਰਿਹਾ, ਇੱਧਰ ਦਾ ਆਪਣੇ ਪਾਸੇ ਦੇ ਹੀ ਸਾਰਾ ਨਗਰ, ਕਿਉਂਕਿ ਮੈਂ ਵੀ ਤਾਂ ਇੱਥੇ ਸ਼ੁਰੂ ਕਰੀ ਕੀਤਾ ਭਾਈ। ਜੇ ਅੱਜ ਮੇਰੇ ਬੋਲ ਹੈ ਇੱਥੇ ਸੀ, ਮੈਂ ਸੋਚਦਾ ਸੀ ਇਹਨਾਂ ਨੂੰ ਦੇਖ ਕੇ ਵੀ ਸ਼ੁਰੂਆਤ ਮੇਰੀ ਇੱਥੇ ਹੋਈ। ਸਾਡੇ ਸਤਿਕਾਰਯੋਗ ਬੈਠੇ ਬਾਬਾ ਜੀ, ਬਾਬਾ ਜਗਨਾਥ ਸਿੰਘ ਜੀ, ਇਹਨਾਂ ਨਾਲ ਆਉਂਦੇ ਸੀ ਇੱਥੇ, ਮੈਂ ਪ੍ਰਸ਼ਾਦ ਤੇ ਬੈਠਣਾ, ਇਹਨਾਂ ਨੇ ਪਾਠ ਕਰਨਾ। ਮੈਂ ਉਹ ਸੁਣ ਸੁਣ ਕੇ ਗੁਰੂ ਦੀ ਹਜ਼ੂਰੀ 'ਚ ਬੈਠਾ, ਮੈਨੂੰ ਸੁਣ ਸੁਣ ਕੇ ਰਹਿਰਾਸ ਸਾਹਿਬ ਯਾਦ ਹੋਇਆ। ਫਿਰ ਇੱਕ ਦਿਨ ਇਹ ਆਏ ਨਹੀਂ, ਲੇਟ ਹੋ ਗਏ, ਫੋਨ ਘਰੋਂ ਆ ਸੁਨੇਹਾ ਆ ਗਿਆ। ਉਦੋਂ ਫੋਨਾਂ ਦਾ ਪ੍ਰਬੰਧ ਨਹੀਂ ਸੀ, ਕਿਉਂਕਿ ਪੱਚੀ ਸਾਲ ਪਹਿਲਾਂ ਦੀਆਂ ਗੱਲਾਂ ਨੇ, ਪੱਚੀ ਸਾਲ ਪਹਿਲਾਂ ਦੀਆਂ ਗੱਲਾਂ। ਉਦੋਂ ਤੇ ਇੱਧਰ ਸੀ, ਇੱਕ ਵਾਰ ਉੱਧਰ ਗਏ ਸੀ ਪ੍ਰਕਾਸ਼, ਸਾਹਮਣੇ ਧਰਮਸ਼ਾਲਾ ਬਣੀ ਹੋਈ ਸੀ, ਉੱਥੇ ਵੀ ਮਹਾਰਾਜ ਦਾ ਪ੍ਰਕਾਸ਼ ਰਿਹਾ। ਇੱਧਰ ਹੀ ਬਿਲਡਿੰਗ ਦੇ ਵਿੱਚ ਜਿਹੜਾ ਸਾਧ ਸੰਗਤ। ਸੋ ਗੁਰੂ ਕਿਰਪਾ ਕਰੇ। ਉਦੋਂ ਇਹ ਚੇਟਕ ਲੱਗੀ, ਰਹਿਰਾਸ ਸਾਹਿਬ ਕਰਨਾ ਕਿੰਨਾ ਚਾਅ ਦਿਮਾਗ। ਪਹਿਲਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਜਦੋਂ ਅਸੀਂ ਸ਼ਾਮ ਨੂੰ ਸੁਖਾਸਣ ਕਰਨਾ, ਇੱਥੇ ਕੋਈ ਹੈ ਨਹੀਂ ਸੀ, ਅਰਦਾਸਾਂ ਕਰ ਕਰਕੇ ਪਾਤਸ਼ਾਹ ਹੁਣ ਕੋਈ ਹੈ ਨਹੀਂ, ਕਿਉਂਕਿ ਹੌਲੀ ਹੌਲੀ ਜਾਗਰਤੀ ਆਉਂਦੀ ਆ ਨਾ। ਸਾਧ ਸੰਗਤ ਫਿਰ ਸੁਖਾਸਣ ਮਹਾਰਾਜ ਜੀ ਦਾ ਸੇਵਾ ਜੌਹਰ ਸਾਹਿਬ, ਅੱਜ ਲੋੜ ਹੈ ਸਾਨੂੰ ਸਾਧ ਸੰਗਤ ਜੁੜਨ ਦੀ। ਜੇ ਬੱਚੇ ਜੁੜੇ, ਬਾਬਾ ਗੁਰਦਿਆਲ ਸਿੰਘ ਉਹ ਲੱਗਿਆ ਸੀ ਪਹਿਲਾਂ ਪੋਤਾ, ਪਰ ਤੇ ਸਾਧ ਸੰਗਤ ਉਹ ਰੱਬ ਨਾਲ ਜੁੜਿਆ ਹੌਲੀ ਹੌਲੀ। ਅੱਜ ਇਹਨਾਂ ਨੇ ਆਸਾ ਦੀ ਵਾਰ ਦਾ ਪਾਠ ਕੀਤਾ ਹੌਲੀ ਹੌਲੀ। ਚਲੋ ਬੱਚੇ ਜੁੜਦੇ, ਜੀਵਨ ਸਾਡਾ ਆਉਣ ਵਾਲੇ ਸਾਡੇ ਗੁਰਸਿੱਖੀ ਨਾਲ ਜੁੜਨ ਵਾਲੇ ਦੋ ਚਾਰ ਹੀ ਸਿੰਘ ਨਿਕਲਿਆ, ਕਿੰਨਾ ਸੋਹਣਾ ਸਾਡਾ ਕਰਿਆ ਮਕਸਦ ਪ੍ਰਵਾਨ ਹੋ ਗਿਆ। ਲੰਗਰ ਭਾਵੇਂ ਜਿੰਨਾ ਮਰਜ਼ੀ ਆਪਾਂ ਕਰਦੇ ਹਾਂ, ਸਾਰਾ ਕੁਛ ਕਰੀਏ, ਪਰ ਆਹ ਕਿੰਨਾ ਸੋਹਣਾ ਉਪਰਾਲਾ ਨਾ, ਸਾਰੇ ਵੀ ਬੱਚੇ ਵੀ ਜੁੜੇ ਸਾਡੇ ਨਗਰ ਦੇ, ਰੱਬ ਦਾ ਨਾਮ ਲਿਆ, ਸਾਨੂੰ ਖੁਸ਼ੀ ਹੈ। ਸਭ ਤੋਂ ਵੱਡੀ ਖੁਸ਼ੀ ਜਦੋਂ ਸਾਡੇ ਬੱਚੇ ਨਸ਼ਿਆਂ ਤੋਂ ਰਹਿਤ, ਸਾਡਾ ਨਗਰ ਦੇ ਵਿੱਚ ਸਾਡੇ ਨੌਜਵਾਨ ਪੀੜ੍ਹੀ ਹੈ ਜਿਹੜੀ ਇਹ ਨਸ਼ਿਆਂ ਤੋਂ ਮੁਕਤ ਹੈ। ਮਹਾਰਾਜ ਦੀ ਹੋਰ ਵੱਡੀ, ਇਹ ਤੋਂ ਵੱਡੀ ਕਿਰਪਾ ਕੀ ਹੋ ਸਕਦੀ ਭਲੇ। ਆਓ ਇਹ ਸੰਗ ਹੈ ਜਿਹੜਾ ਤਾਰ ਦਿੰਦਾ, ਮੈਨੂੰ ਸੰਗ ਨੇ ਤਾਰਿਆ ਇੱਥੇ ਜੁੜ ਕੇ। ਅੱਜ ਆ ਕੁਝ ਮਹਾਰਾਜ ਨੇ ਅਕਲ ਬੁੱਧੀ ਦਿੱਤੀ, ਇੱਥੇ ਤੱਕ ਪਹੁੰਚੇ। ਇਹ ਬੱਚੇ ਹੌਲੀ ਹੌਲੀ ਅੱਗੇ ਭਵਿੱਖ, ਹੌਲੀ ਹੌਲੀ ਜਦੋਂ ਆਪਾਂ ਜੁੜੇ ਰਹਾਂਗੇ, ਹੌਲੀ ਹੌਲੀ ਇਹਨਾਂ ਨੂੰ ਪ੍ਰੇਰਿਤ ਕਰੋ, ਸ਼ਾਬਾਸ਼ ਦਿਓ ਬੱਚਿਆਂ ਨੂੰ। ਜੇ ਇਹਨਾਂ ਨੂੰ ਖਿੱਚੋ ਤਾਣ ਕਰਾਂਗੇ ਬੱਚਿਆਂ ਨੂੰ, ਇਹਨਾਂ ਨੇ ਟੁੱਟ ਜਾਣਾ। ਇਸ ਕਰਕੇ ਭਾਈ ਆਓ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਸਮਾਂ ਬਹੁਤ ਹੋ ਗਿਆ, ਗੁਰੂ ਕਿਰਪਾ ਕਰੇ। ਅੱਜ ਦੇ ਪਾਵਨ ਵਾਕ ਆਪਾਂ ਸਾਰਿਆਂ ਨੇ ਸਰਵਣ ਕੀਤੇ ਹਨ। ਸਮੁੱਚਾ ਨਗਰ ਪਿੰਡ barwali ਕਲ੍ਹਾਂ ਸਾਰੇ ਹੀ ਬੜਾ ਪਿਆਰ ਵਾਲਾ ਸਾਡਾ ਨਗਰ ਹੈ, ਔਰ ਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਏਦਾਂ ਹੀ ਏਕਤਾ ਵਿੱਚ ਪਰੋ ਕੇ ਰੱਖੇ।